ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਵਿੱਢੀ ਮੁਹਿੰਮ ਤਹਿਤ ਮੋਗਾ ਵਿਖੇ ਸਾਈਕਲ ਰੈਲੀ ਅਤੇ ਖੇਡਾਂ ਦਾ ਆਯੋਜਨ ਕੀਤਾ ਗਿਆ। ਇਹ ਸਾਈਕਲ ਰੈਲੀ ਜੋਗਿੰਦਰ ਸਿੰਘ ਚੌਂਕ ਤੋਂ ਸ਼ੁਰੂ ਹੋਈ, ਜਿਸ ਨੂੰ ਐਸਐਸਪੀ ਡਾਕਟਰ ਅੰਕੁਰ ਗੁਪਤਾ ਵੱਲੋਂ ਝੰਡੀ ਦੇ ਕੇ ਰਵਾਨਾ ਕੀਤਾ ਗਿਆ, ਜੋ ਮੋਗਾ ਦੇ ਮੁੱਖ ਬਾਜ਼ਾਰਾਂ ਵਿੱਚ ਲੋਕਾਂ ਨੂੰ ਜਾਗਰੂਕ ਕਰਦੀ ਹੋਈ ਗੁਰੂ ਨਾਨਕ ਕਾਲਜ ਦੀ ਗਰਾਊਂਡ ਵਿੱਚ ਸਮਾਪਤ ਹੋਈ। ਇਸ ਮੌਕੇ ਪੁੱਜੇ ਖਿਡਾਰੀਆਂ ਨਾਲ ਐਸਐਸਪੀ ਮੋਗਾ ਡਾਕਟਰ ਅੰਕੁਰ ਗੁਪਤਾ ਵੱਲੋਂ ਜਾਣ ਪਛਾਣ ਕਰਨ ਉਪਰੰਤ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੇ ਨਾਲ ਨਾਲ ਪੰਜਾਬ ਪੁਲਿਸ ਸੂਬੇ 'ਚੋਂ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਲਈ ਵਚਨਬੱਧ ਹੈ। ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਅਤੇ ਹੋਰ ਮਾੜੀਆਂ ਅਲਾਮਤਾਂ ਤੋਂ ਦੂਰ ਰਹਿ ਕੇ ਆਪਣੇ ਆਪ ਨੂੰ ਖੇਡਾਂ ਨਾਲ ਜੋੜਨਾ ਚਾਹੀਦਾ ਹੈ, ਤਾਂ ਜੋ ਪੰਜਾਬ ਦੇ ਗੱਭਰੂ ਅਤੇ ਮੁਟਿਆਰਾਂ ਖੇਡਾਂ ਰਾਹੀਂ ਦੇਸ਼ ਅਤੇ ਸੂਬੇ ਦਾ ਨਾਮ ਰੌਸ਼ਨ ਕਰਨ। ਉਨ੍ਹਾਂ ਕਿਹਾ ਕਿ ਲੋਕ ਵੀ ਆਪਣਾ ਮੁੱਢਲਾ ਫਰਜ਼ ਸਮਝਦੇ ਹੋਏ ਨਸ਼ਾ ਵਪਾਰੀਆਂ ਤੇ ਜੁਰਮ ਨੂੰ ਅੰਜਾਮ ਦੇਣ ਵਾਲਿਆਂ ਦੀ ਸੂਚਨਾ ਪੰਜਾਬ ਪੁਲਿਸ ਨੂੰ ਦੇਣ, ਤਾਂ ਜੋ ਪੰਜਾਬ ਵਿੱਚੋਂ ਨਸ਼ਿਆਂ ਤੇ ਜੁਰਮਾਂ ਦਾ ਖਾਤਮਾ ਕਰਕੇ ਨਰੋਏ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ। ਇਸ ਮੌਕੇ ਹੋਏ ਬਾਸਕਟਬਾਲ, ਵਾਲੀਬਾਲ, ਫੁੱਟਬਾਲ ਅਤੇ ਰੱਸਾਕਸ਼ੀ ਦੇ ਮੁਕਾਬਲੇ ਸ਼ੁਰੂ ਕਰਵਾਏ ਗਏ, ਜਿਨ੍ਹਾਂ ਵਿੱਚ ਪੰਜਾਬ ਪੁਲਿਸ ਦੇ ਜਵਾਨਾਂ, ਮਹਿਲਾ ਪੁਲਿਸ ਅਤੇ ਵੱਖ-ਵੱਖ ਅਕੈਡਮੀਆਂ ਦੇ ਖਿਡਾਰੀਆਂ ਨੇ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ। ਇਨ੍ਹਾਂ ਮੁਕਾਬਲਿਆਂ ਦੀ ਸਮਾਪਤੀ ਉਪਰੰਤ ਪਹਿਲੇ ਅਤੇ ਦੂਜੇ ਸਥਾਨ ਤੇ ਰਹੀਆਂ ਟੀਮਾਂ ਅਤੇ ਇਸ ਸਮਾਗਮ ਵਿੱਚ ਪੁੱਜੇ ਸਮਾਜ ਸੇਵੀਆਂ ਨੂੰ ਡਾਕਟਰ ਅੰਕੁਰ ਗੁਪਤਾ, ਐਸਐਸਪੀ ਮੋਗਾ ਵੱਲੋਂ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਬਾਈ, ਬਾਈ, ਬਾਈ।
ਬਾਈ।
ਮੈਂ ਬਾਈਟ ਕਰ ਦਿੰਦਾ ਮੈਂ ਤੈਨੂੰ। ਥੋੜਾ ਐਂ ਨਾਲ ਤੁਰਿਓ ਪਿੱਛੇ। ਥੋੜਾ ਸਾਈਡ ਲੈ ਲਓ ਜੀ, ਡੀਐਸਪੀ ਸਾਹਿਬ। ਸਰ, ਨਾਲ ਹੋ ਜਾਓ। ਸਰ, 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 ਥੋੜਾ। ਡਿਪਟੀ ਸਾਹਿਬ, ਥੋੜਾ। ਸਰ, ਸਰ, ਸਲੋ ਥੋੜਾ, ਸਲੋ।
ਡੀਐਸਪੀ ਡੀ ਸਾਹਿਬ, ਡਾਕਟਰ ਗਾਬਾ ਜੀ, ਕੁਲਦੀਪ ਸਿੰਘ ਰੀਡਰ, ਮਾਨਯੋਗ ਐਸਐਸਪੀ ਸਾਹਿਬ।
ਖਿਡਾਰੀਆਂ ਨਾਲ ਇੰਟਰੋਡਕਸ਼ਨ ਕਰਦੇ ਹੋਏ, ਹੌਸਲਾ ਅਫਜ਼ਾਈ ਕਰਦੇ ਹੋਏ। ਨਾਲ ਹੀ ਆਪਾਂ ਗਰੁੱਪ ਫੋਟੋ ਕਰਾਉਣੀ ਹੈ, ਨਾਲ ਦੀ ਨਾਲ ਹੋ ਜਾਓ ਇਕੱਠੇ। ਔਰ ਖਿਡਾਰੀਆਂ ਵਾਸਤੇ
ਨੇ ਉਹਦੇ ਵਿੱਚ ਜਿਹੜੇ ਵੀ ਸਾਰੇ ਬੱਚੇ ਤੇ ਹੋਰ ਪਾਰਟਿਸਪੈਂਟਸ ਆਏ ਨੇ, ਸਪੋਰਟਸ ਪਰਸਨਸ ਆਏ ਨੇ, ਮੈਂ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਵੀ ਕਰਦਾ ਤੇ welcome ਵੀ ਕਰਦਾ ਕਿ ਸਾਡੇ ਸੱਦੇ ਤੇ ਉਹ ਅੱਜ ਇੱਥੇ ਆਏ। ਤੇ ਅੱਜ ਦਾ ਜਿਹੜਾ ਮੇਨ ਮਕਸਦ ਹੈਗਾ ਆਪਾਂ ਇਹ ਸਾਰਾ ਇਵੈਂਟ ਆਰਗੇਨਾਈਜ਼ ਕਰਾਉਣ ਦਾ, ਉਹ ਇਹੀ ਹੈ ਕਿ ਨਸ਼ਿਆਂ ਦੇ ਖਿਲਾਫ ਆਪਾਂ ਜਾਗਰੂਕ ਹੋਣਾ ਹੈ। ਜਿਹੜੇ ਬੰਦੇ ਇੱਥੇ ਆਏ ਹੈਗੇ ਨੇ, ਬੱਚੇ ਆਏ ਨੇ, ਬੱਚੀਆਂ ਆਈਆਂ ਨੇ, ਤੇ ਉਹਨਾਂ ਦਾ ਮੇਨ ਇਹੀ ਹੈ ਕਿ ਆਪਣੇ ਆਪ ਨੂੰ ਆਪਾਂ ਜੋ ਅੱਜ ਇੱਥੇ ਸਿੱਖ ਕੇ ਜਾਵਾਂਗੇ, ਮਤਲਬ ਟੀਮ ਸਪਿਰਿਟ, ਇੱਕ ਦੂਜੇ ਨਾਲ ਖੇਡਣ ਦੀ ਭਾਵਨਾ, ਉਹ ਤਾਂ ਹੈ ਹੀ ਹੈ, ਤੇ ਨਾਲ ਆਪਾਂ ਆਪਣੇ ਨਾਲ ਦੇ ਜਿਹੜੇ ਹੋਰ ਸਾਥੀ ਹੈਗੇ ਨੇ, ਭਾਵੇਂ ਉਹ ਸਕੂਲ 'ਚ ਹੈ, ਭਾਵੇਂ ਕਿਤੇ ਵੀ ਆਪਣੇ ਫੈਮਿਲੀ ਦੇ ਵਿੱਚ ਹੈ, ਆਪਣੇ ਹੋਰ ਜਿਹੜਾ ਸੋਸ਼ਲ ਸਰਕਲ ਹੈ, ਉਹਨਾਂ ਨੂੰ ਵੀ ਜਿਹੜੀ ਇਹ ਨਸ਼ਾ ਹੈਗਾ ਉਹ ਤੋਂ ਜਾਗਰੂਕ ਕਰਾਉਣਾ ਵੀ ਆਪਾਂ ਉਹ ਉਧਰ ਨੂੰ ਨਹੀਂ ਪੈਣਾ। ਮੇਰੀ ਗੱਲ ਸੁਣ ਰਹੇ ਆ ਸਾਰੇ? ਤੇ ਆਪਾਂ ਅੱਜ ਇੱਥੋਂ ਜਦੋਂ ਜਾਵਾਂਗੇ, ਆਪਾਂ ਇਹੀ ਮੈਸੇਜ ਲੈ ਕੇ ਜਾਣਾ ਹੈ ਕਿ ਆਪਾਂ ਆਪਣੇ ਨਾਲ ਦੇ 5 ਜਾਂ 10 ਬੰਦਿਆਂ ਨੂੰ ਹੋਰ ਇਸ ਤੋਂ ਕੰਨੀ ਮੋਟੀਵੇਟ ਕਰਨਾ ਹੈ ਤੇ ਉਹਨਾਂ ਨੂੰ ਅੱਗੇ ਕਹਿਣਾ ਵੀ ਤੁਸੀਂ ਅੱਗੇ 10 ਬੰਦਿਆਂ ਨੂੰ ਹੋਰ ਮੋਟੀਵੇਟ ਕਰਨਾ ਹੈ। ਜਦੋਂ ਆਪਾਂ ਇਸ ਤਰ੍ਹਾਂ ਦੀ ਚੇਨ ਬਣਾਵਾਂਗੇ ਤਾਂ ਹੀ ਜਿਹੜਾ ਆਪਾਂ ਆਪਣੇ ਆਪ ਨੂੰ ਇੱਕ ਵਧੀਆ ਸਮਾਜ ਦੇ ਪਾਵਾਂਗੇ। ਇਹ ਜਿਹੜੀ ਨਸ਼ੇ ਦੀ ਲਤ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਪੜ੍ਹਦੇ ਹੈਗੇ ਆ ਕਿ ਮਤਲਬ ਨੁਕਸਾਨ ਹੁੰਦਾ ਹੈ, ਘਰਾਂ ਦੇ ਘਰ ਬਰਬਾਦ ਹੁੰਦੇ ਆ। ਸੋ ਆਪਾਂ ਇਸ ਤੋਂ ਬਚਾਅ ਰੱਖਣਾ ਹੈ, ਆਪਣੇ ਆਪ ਨੂੰ ਵੀ ਤੇ ਆਪਣੇ ਆਸ-ਪਾਸ ਦੇ ਲੋਕਾਂ ਨੂੰ ਵੀ ਜਾਗਰੂਕ ਵੀ ਕਰਨਾ ਹੈ ਤੇ ਨਾਲ ਉਹਨਾਂ ਨੂੰ ਮੋਟੀਵੇਟ ਵੀ ਕਰਨਾ ਹੈ ਕਿ ਇਸ ਪਾਸੇ ਆਪਾਂ ਨਹੀਂ ਲੱਗਣਾ। ਠੀਕ ਹੈ ਸਾਰਿਆਂ ਨੂੰ ਗੱਲ? ਬਾਕੀ ਜਿਹੜੀ ਮੋਗਾ ਪੁਲਿਸ ਹੈ, ਉਹ ਤੁਹਾਡੇ ਲਈ ਹਮੇਸ਼ਾ ਇਹੋ ਜਿਹੇ ਇਵੈਂਟਸ ਅੱਗੇ ਵੀ ਕਰਾਉਂਦੀ ਰਹੂਗੀ। ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਆਓ, ਸਾਡੇ ਸਾਰੇ ਅਫਸਰ ਹੈਗੇ ਨੇ, ਮੈਂ ਹੈਗਾ ਖੁਦ। ਕਿਸੇ ਵੀ ਤਰੀਕੇ ਦੀ ਕੋਈ ਤੁਹਾਨੂੰ ਲੋੜ ਹੈ, ਇਸ ਤੋਂ ਇਲਾਵਾ ਵੀ, ਸਪੋਰਟਸ ਤੋਂ ਇਲਾਵਾ ਕੋਈ ਹੋਰ ਤੁਹਾਨੂੰ ਗਾਈਡੈਂਸ ਦੀ ਲੋੜ ਹੈ, ਕੋਈ ਹੋਰ ਕੋਈ ਚੀਜ਼ ਨਹੀਂ ਸਮਝ ਆ ਰਹੀ ਹੈ, ਕੁਝ ਵੀ ਫਾਰ ਵਟਐਵਰ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ। ਅਸੀਂ ਮਤਲਬ ਜਿਹੜਾ ਨਵਾਂ ਬੱਚਾ ਹੈਗਾ, ਯੂਥ ਹੈ, ਉਹਨੂੰ ਪੂਰੀ ਤਰ੍ਹਾਂ ਮੋਟੀਵੇਟ ਕਰਨ ਲਈ ਤੇ ਗਾਈਡ ਕਰਨ ਲਈ ਹਮੇਸ਼ਾ ਜਿਹੜੀ ਮੋਗਾ ਪੁਲਿਸ ਉਹ ਤਤਪਰ ਹੈ।
ਵਧੀਆ ਮੈਚ ਔਰ ਬਾਸਕਟਬਾਲ ਦਾ ਮੈਚ ਵੀ ਚੱਲ ਰਿਹਾ ਪੂਰਾ ਵਧੀਆ ਜੋਸ਼ ਦੇ ਵਿੱਚ। ਅੱਜ ਦਾ ਪੰਜਾਬ ਦਾ ਫਾਈਨਲ ਅੱਜ ਦੀ ਜਿਹੜੀ ਮੈਚ ਕੀਤੀ ਆ ਮਾਨਯੋਗ ਐਸਐਸਪੀ ਸਾਹਿਬ ਦੀ।
ਸੰਜੀਵ, ਪਿੱਛੇ ਗਰਾਊਂਡ ਤੋਂ ਬਾਹਰ, ਗਰਾਊਂਡ ਤੋਂ ਬਾਹਰ ਆ ਜਾਓ।
ਜਦੋਂ ਹਾਫ ਟਾਈਮ ਹੁੰਦਾ, ਸਕੋਰ ਦੱਸਿਆ ਜਾਵੇ ਤਾਂ ਕਿ ਅਸੀਂ ਅਨਾਉਂਸ ਕਰ ਸਕੀਏ। ਔਰ ਸ਼ਾਬਾਸ਼, ਤਗੜੇ ਹੋ ਕੇ ਖਿਡਾਰੀ ਆਪਣਾ ਹਿੱਸਾ ਲੈਣ। ਤੇ ਅਸੀਂ ਉਹਨਾਂ ਤਹਿ ਦਿਲੋਂ ਧੰਨਵਾਦੀ ਹਾਂ ਔਰ ਨਾਲ ਹੀ ਬੇਨਤੀ ਹੈ ਵੀ ਤੁਸੀਂ ਆਪਣੀ ਟੀਮ ਲੈ ਕੇ ਜਲਦੀ ਇੱਥੇ ਪਹੁੰਚੋ, ਗਰਾਊਂਡ ਦੇ ਵਿੱਚ ਲੈ ਕੇ ਆਓ। ਐਡੀ ਫਿਜ਼ੀਕਲ ਅਕੈਡਮੀ, ਉਹ ਵੀ ਸਾਡੇ ਦਰਮਿਆਨ, ਸਾਡੇ ਕੋਲ ਦਰਮਿਆਨ ਆਏ ਆ, ਸਾਡੇ ਨਾਲ ਕਾਉਂਸਲਿੰਗ ਕਰਦੇ ਆ। ਡਾਕਟਰ ਗੁਰਲੀਨ ਜੀ ਦਾ ਧੰਨਵਾਦੀ ਹਾਂ, welcome. ਜ਼ਬਰਦਸਤ ਮੈਚ ਚੱਲਦਾ ਆ ਫੁੱਟਬਾਲ ਦਾ। ਇਹ ਅੱਜ ਦੇ ਜਿਹੜੇ ਛੋਟੇ ਖਿਡਾਰੀ ਆ, ਕੱਲ੍ਹ ਨੂੰ ਇਹ ਸਾਡੇ ਵੱਡੇ ਖਿਡਾਰੀ ਬਣਨੇ ਆ ਔਰ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨਗੇ। ਵਧੀਆ ਮੈਚ ਚੱਲਦਾ ਹੋਇਆ ਫੁੱਟਬਾਲ ਦਾ। ਬਹੁਤ ਚੀਤੇ ਵਾਂਗੂ ਭੱਜ ਕੇ ਬਾਲ ਦੇ ਮਗਰ ਪੈਂਦੇ ਆ ਔਰ ਬਾਲ ਆਪਦੇ ਕਬਜ਼ੇ ਵਿੱਚ ਲੈ ਕੇ ਗੋਲ ਕਰ। ਬਾਸਕਟਬਾਲ ਦਾ ਮੈਚ, ਗੁਰੂ ਨਾਨਕ ਕਾਲਜ ਵਰਸਸ ਫਾਈਵ ਸਟਾਰ, ਜ਼ਬਰਦਸਤ ਮੈਚ, ਪੂਰਾ ਫਸਵਾਂ ਮੈਚ ਚੱਲ ਰਿਹਾ। ਕੋਚ ਜਸਵੰਤ ਜਿਹੜੇ ਪੰਜਾਬ ਪੁਲਿਸ ਦੇ
ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨਾ ਰਾਸ਼ਟਰੀ, ਅੰਤਰਰਾਸ਼ਟਰੀ
ਟੀਮਾਂ ਨੂੰ ਆਸ਼ੀਰਵਾਦ ਦਿੰਦੇ ਹੋਏ ਟੀਮ ਦੇ ਕੈਪਟਨ ਫਤਿਹਗੜ੍ਹ ਪੰਜਤੂਰ ਦੇ SHO ਸਾਹਿਬਾਨ, ਸ਼ਾਬਾਸ਼, ਗੁੱਡ। ਪੰਜਾਬ ਪੁਲਿਸ ਨੇ ਬੜੀ ਆਸਾਨੀ ਦੇ ਨਾਲ ਹੀ। ਓਕੇ ਬੇਟੇ, ਇਧਰੋਂ ਤੁਸੀਂ ਖਿਆਲ ਰੱਖਣਾ, ਕੋਈ ਬੱਚਾ ਵੱਧ ਬੰਦਾ ਪਿੱਛੇ ਜੋ। ਰੈਡੀ, ਚਲੋ ਪੰਜਾਬ ਪੁਲਿਸ ਵਰਸਸ। ਸ਼ਾਬਾਸ਼, ਮੈਚ ਜ਼ਬਰਦਸਤ ਮੈਚ। ਹੁਣ ਦੇਖ ਲਓ, ਹੁਣ ਕੋਈ ਸ਼ੱਕ ਨਾ ਰਹਿ ਜੇ। ਕੋਈ ਹੈਗੀ ਪ੍ਰੋਬਲਮ ਦੱਸ ਸਕਦੇ ਆ ਜੇ ਤੁਹਾਡੇ ਕਿਸੇ ਦੇ ਮਨ ਦੇ ਵਿੱਚ। ਬਹੁਤ ਬਹੁਤ ਵਧਾਈਆਂ। ਗੁਰੂ ਨਾਨਕ ਕਾਲਜ ਫਸਟ ਬਾਸਕਟਬਾਲ।
ਰੁਕ ਰੁਕ ਰੁਕ।
ਅਗਲੀ ਟੀਮ ਮੋਗਾ ਸਿਟੀ ਫਸਟ ਫੁੱਟਬਾਲ ਦੇ ਵਿੱਚ, ਆ ਜਾਓ ਦੌੜ ਕੇ। ਮੋਗਾ ਸਿਟੀ ਤਿੰਨ ਗੋਲਾਂ ਨਾਲ ਜੇਤੂ ਹੋਈ ਆ ਫੁੱਟਬਾਲ ਦੇ ਵਿੱਚ।
ਠੀਕ ਹੈ ਜੀ।
ਰੁਕ ਜਾਓ, ਬਸ ਰੁਕ ਜਾਓ। ਰੱਸਾ ਕਸੀ ਸਾਈਕਲ ਟੀਮ ਪਹਿਲਾਂ ਮੁੰਡੇ।
ਠੀਕ ਹੈ ਜੀ।
ਸਾਈਕਲ ਟੀਮ ਰੱਸਾ ਕਸੀ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਪੰਜਾਬ ਪੁਲਿਸ ਰੱਸਾ ਕਸੀ, ਜਿਨ੍ਹਾਂ ਨੇ ਤਿੰਨ ਮੈਚ ਲਗਾਤਾਰ ਜਿੱਤੇ ਆ, ਆਪਣੇ ਜ਼ੋਰ ਦਿਖਾਏ। ਦਫ਼ਤਰ ਦੇ ਵਿੱਚ ਜ਼ੋਰ ਤਾਂ ਦਿਖਾਉਂਦੇ ਰਹਿੰਦੇ, ਅੱਜ ਗਰਾਊਂਡ 'ਚ ਦਿਖਾਇਆ। ਬਹੁਤ ਬਹੁਤ ਧੰਨਵਾਦ, ਵਧਾਈਆਂ। ਰੱਸਾ ਕਸੀ ਦੇ ਅਕੈਡਮੀ ਦੇ ਕੋਚ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ। ਕੁਲਦੀਪ ਜੀ ਦਾ ਚਿਹਰਾ ਹਮੇਸ਼ਾ ਹੱਸਦਾ ਹੱਸਦਾ, ਮੁਸਕਰਾਉਂਦਾ ਮੁਸਕਰਾਉਂਦਾ ਰਹਿੰਦਾ। ਇਹਨਾਂ ਦੇ ਚਿਹਰੇ ਨੂੰ ਵੇਖ ਕੇ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ। ਐਂ ਹੀ ਖਿੜੇ ਚਾਹੀਦੇ ਚਿਹਰੇ ਹਮੇਸ਼ਾ ਸਾਰੇ ਪੰਜਾਬ ਪੁਲਿਸ ਦੇ।
ਇੱਕ ਜਗਤਾਰ ਕੰਟੀਨ ਵਾਲਾ ਆ, ਇਹ ਭਾਈ ਘਰੇ ਗਿਆ ਜੀ, ਪੰਜਾਬ ਪੁਲਿਸ ਦਾ ਬਹੁਤ ਸੇਵਾ ਕਰਦਾ ਕੰਟੀਨ ਇੰਚਾਰਜ। ਮੈਡਮ ਲਵਲੀ ਸਿੰਘ ਸਾਡੇ ਐਨਜੀਓ ਬੜੇ ਸਵੇਰ ਦੇ ਸਾਡਾ ਸਾਥ ਦੇ ਰਹੇ। ਹੁਣ ਜਦੋਂ ਮਾਨਯੋਗ ਐਸਐਸਪੀ ਸਾਹਿਬ ਸਨਮਾਨਿਤ ਹੋਏ, ਸਾਰੀ ਪੰਜਾਬ ਪੁਲਿਸ ਸਨਮਾਨਿਤ ਹੋ ਗਈ, ਸਾਰੇ ਅਸੀਂ ਵਿੱਚ ਹੀ ਆ। ਸਾਰਿਆਂ ਦਾ ਸਨਮਾਨ ਮਾਨਯੋਗ ਐਸਐਸਪੀ ਸਾਹਿਬ ਦੀ ਅਗਵਾਈ, ਸਾਰਾ ਜਿਹੜਾ ਪ੍ਰਬੰਧ ਹੋਇਆ ਬਹੁਤ।
ਠੀਕ ਹੈ ਜੀ।
ਸ੍ਰੀ ਸੰਜੀਵ ਗਾਬਾ ਜੀ।
ਡਾਕਟਰ ਸਾਹਿਬ।
ਠੀਕ ਹੈ ਜੀ, ਚਲੋ ਸ਼ਾਬਾਸ਼, ਵੈਲ ਡਨ ਸਾਰਿਆਂ ਨੇ, thank you ਤੁਹਾਡਾ।
ਪੰਜਾਬ ਪੁਲਿਸ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ। ਔਰ
ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈ ਜਿਹੜੀ ਨਸ਼ਿਆਂ ਦੇ ਖਿਲਾਫ। ਸੋ ਉਹਦੇ ਵਿੱਚ ਹੀ ਜਿਹੜੀ ਇੱਕ ਸਾਡਾ ਪ੍ਰੋਗਰਾਮ ਹੈ ਕਾਡਾ, ਜਿਹਨੂੰ Comprehensive Action Against Drug Abuse ਕਹਿੰਦੇ ਹੈਗੇ ਨੇ, ਉਹਦੇ ਵਿੱਚ ਅਵੇਅਰਨੈਸ ਐਕਟੀਵਿਟੀ ਸਾਡੀਆਂ ਚੱਲ ਹੀ ਰਹੀਆਂ ਨੇ। ਪਿਛਲੇ ਹਫਤੇ ਵੀ ਤੁਸੀਂ ਦੇਖਿਆ ਹੋਣਾ, ਬਾਘੇ ਪੁਰਾਣੇ ਦੇ ਵਿੱਚ ਅਸੀਂ ਇੱਕ ਇਵੈਂਟ ਕੀਤਾ ਸੀ, ਸੈਮੀਨਾਰ, ਜਿੱਥੇ ਵੱਖ-ਵੱਖ ਪਿੰਡਾਂ ਦੀ ਕਮੇਟੀਆਂ ਨੂੰ ਬੁਲਾ ਕੇ ਉਹਨਾਂ ਨੂੰ ਜਾਗਰੂਕ ਕੀਤਾ ਗਿਆ ਸੀ ਨਸ਼ਿਆਂ ਦੇ ਬਾਰੇ ਤੇ ਉਹਨਾਂ ਦੇ ਵਿਚਾਰ ਵਟਾਂਦਰੇ ਜਿਹੜਾ ਕੀਤਾ ਗਿਆ ਸੀ। ਤੇ ਅੱਜ ਵੀ ਉਸੇ ਲੜੀ ਦੇ ਵਿੱਚ ਅਸੀਂ ਅੱਜ ਇੱਕ ਸਾਈਕਲਿੰਗ ਤੇ ਸਪੋਰਟਸ ਇਵੈਂਟ ਰੱਖਿਆ ਹੈ। ਜਿਹੜਾ ਸਾਈਕਲਿੰਗ ਇਵੈਂਟ ਹੈ, ਇਹ ਜੋਗਿੰਦਰ ਚੌਂਕ ਮੋਗਾ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਘੁੰਮ ਕੇ ਗੁਰੂ ਨਾਨਕ ਕਾਲਜ ਦੇ ਵਿੱਚ ਖਤਮ ਹੋਊਗਾ ਤੇ ਉਹ ਤੋਂ ਬਾਅਦ ਕਾਲਜ ਦੇ ਗਰਾਊਂਡ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਵੱਖ-ਵੱਖ ਸਪੋਰਟਸ ਐਕਟੀਵਿਟੀਜ਼ ਆਰਗੇਨਾਈਜ਼ ਕੀਤੀਆਂ ਗਈਆਂ। ਇਹਦਾ ਮੇਨ ਮੋਟਿਵ ਇਹੀ ਹੈ ਕਿ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਆਪਾਂ ਜਾਗਰੂਕਤਾ ਫੈਲਾਈਏ, ਨੌਜਵਾਨਾਂ ਨੂੰ ਜਿਹੜੀ ਉਹਨਾਂ ਦੀ ਐਨਰਜੀ ਹੈ ਉਹਨੂੰ ਪੋਜ਼ਿਟਿਵਲੀ ਚੈਨਲਾਈਜ਼ ਕਰਦੇ ਹੋਏ ਆਪਾਂ ਨਸ਼ਿਆਂ ਤੋਂ ਦੂਰ ਕਰਕੇ ਚੰਗੇ ਕੰਮਾਂ 'ਚ ਲਗਾਈਏ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੋਗਾ ਪੁਲਿਸ ਵੱਲੋਂ, ਪੂਰੇ ਪੰਜਾਬ ਪੁਲਿਸ ਵੱਲੋਂ ਅਸੀਂ ਇਹੀ ਅਪੀਲ ਕਰਦੇ ਹਾਂ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਸਾਡੇ ਨਾਲ ਜੁੜਨ। ਪੰਜਾਬ ਪੁਲਿਸ ਦਾ ਜਿਹੜਾ ਇਹ ਉਪਰਾਲਾ ਹੈਗਾ ਡਰੱਗ ਫ੍ਰੀ ਪੰਜਾਬ, ਨਸ਼ਾ ਮੁਕਤ ਪੰਜਾਬ, ਤੇ ਆਪਣੇ ਆਪ ਨੂੰ ਵੀ ਤੇ ਜਿਹੜੇ ਆਪਣੇ ਆਸ-ਪਾਸ ਦਾ ਸੋਸ਼ਲ ਸਰਕਲ ਹੈ, ਉਹਨਾਂ ਦੇ ਦੋਸਤ ਹੈ ਸਾਰੇ, ਉਹਨਾਂ 'ਚ ਵੀ ਇਹ ਮੋਟੀਵੇਸ਼ਨ ਪੈਦਾ ਕਰਨ ਕਿ ਨਸ਼ਿਆਂ ਦੇ ਨਾਲ ਨੁਕਸਾਨ ਹੀ ਹੁੰਦਾ, ਕਿਸੇ ਦਾ ਕੋਈ ਅੱਜ ਤੱਕ ਫਾਇਦਾ ਨਹੀਂ ਹੋਇਆ, ਤੇ ਇਸ ਤੋਂ ਦੂਰ ਹੋ ਕੇ ਜਿਹੜਾ ਪੋਜ਼ਿਟਿਵ, ਆਪਣੀ ਐਨਰਜੀ ਨੂੰ ਪੋਜ਼ਿਟਿਵਲੀ ਚੰਗੇ ਕੰਮਾਂ 'ਚ ਲਗਾਉਣ।
ਮੈਂ ਸਬ ਇੰਸਪੈਕਟਰ ਸੁਨੀਤਾ ਰਾਣੀ, ਐਸਐਚਓ ਫਤਿਹਗੜ੍ਹ ਪੰਜਤੂਰ ਪੋਸਟਡ ਹਾਂ ਜੀ। ਮਾਨਯੋਗ ਸੀਐਮ ਸਾਹਿਬ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਅੱਜ ਸਪੈਸ਼ਲ ਕੈਂਪੇਨ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਤੇ ਡੀਆਈਜੀ ਸਾਹਿਬ ਵੱਲੋਂ ਜਿਹੜਾ ਪੁਲਿਸ Cycle rally cum sports meet ਜਿਹੜਾ ਅਰੇਂਜ ਕੀਤਾ ਗਿਆ, ਜਿਹਦੇ ਵਿੱਚ ਕਿ ਵੱਧ ਤੋਂ ਵੱਧ ਯੂਥ ਵੀ ਆ ਤੇ ਆਪਣੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਅਹੁਦਿਆਂ ਵਾਲੇ ਸਾਰੇ ਮੁਲਾਜ਼ਮ ਵੀ ਇਕੱਠੇ ਹੋਏ ਆ, ਤਾਂ ਕਿ ਇਹ ਇੱਕ ਅਵੇਅਰਨੈਸ ਕੈਂਪੇਨ ਆ, ਤਾਂ ਕਿ ਜਿਹੜਾ ਪਬਲਿਕ ਨੂੰ ਵੀ ਅਵੇਅਰ ਕੀਤਾ ਜਾਵੇ ਤੇ ਨਸ਼ਿਆਂ ਦੇ ਜਿਹੜੇ ਆ ਦੁਰਵਿਹਾਰ ਜੋ ਹੋ ਰਿਹਾ ਵਾ, ਉਹਨਾਂ ਤੋਂ ਜਿਹੜੀ ਆ ਨਿਜਾਤ ਪਾਈ ਜਾ ਸਕੇ। ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਇਹ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਠੀਕ ਆ। ਬਿਲਕੁਲ ਅੱਜ ਕੱਲ੍ਹ ਪੰਜਾਬ ਸਰਕਾਰ ਵੀ ਬਿਲਕੁਲ ਸਹਿਯੋਗ ਦੇ ਰਿਹਾ ਕਿ ਨਸ਼ਿਆਂ ਦੇ ਜਿਹੜਾ ਇਹ ਦੌਰ, ਇਹਨੂੰ ਬਿਲਕੁਲ ਖਤਮ ਕੀਤਾ ਜਾਵੇ। ਜਿਹੜੀ ਯੂਥ ਆ, ਇਹਨੂੰ ਵੱਧ ਤੋਂ ਵੱਧ ਅਵੇਅਰਨੈਸ ਕੈਂਪੇਨ ਵਿੱਚ ਹਿੱਸਾ ਲੈਣਾ ਚਾਹੀਦਾ, ਸਪੋਰਟਸ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਪਾਰਟੀਸਪੇਟ ਕਰਨਾ ਚਾਹੀਦਾ, ਤਾਂ ਜੋ ਇਹ ਨਸ਼ਿਆਂ ਦੇ ਤੋਂ ਦੂਰ ਰਹਿ ਸਕਣ।